ਬਾਣੀ ਸ਼ਬਦ ਹੀ ਗੁਰੂ ਆ, ਵਿੱਚ ਬਾਣੀ ਅੰਮ੍ਰਿਤ ਸਾਰੇ। ਭਰੋਸਾ ਕਰੋ, ਵਿਸ਼ਵਾਸ ਕਰੋ, ਇਸੇ ਬਾਣੀ ਅੰਦਰ ਸਭ ਕੁਝ ਆ, ਬਾਹਰ ਨਹੀਂ ਹੈ ਤਾਂ ਕੁਛ। ਗੁਰਬਾਣੀ ਕਹੈ, ਗੁਰੂ ਕੇ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਪਾਵਨ ਪਵਿੱਤਰ ਬਚਨ ਜੋ ਸਾਨੂੰ ਹੁਕਮ ਕਰ ਰਹੇ ਆ, ਜਿਹੜਾ ਗੁਰਸਿੱਖ, ਜਿਹੜਾ ਵੀਰ ਭੈਣ ਕਿਸੇ ਮਜਹਬ, ਕਿਸੇ ਖਿੱਤੇ, ਕਿਸੇ ਦੇਸ਼ ਦਾ ਹੋਵੇ, ਮੰਨ ਲਵੇ, ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਗੁਰਮੁਖੋ, ਪ੍ਰਤੱਖ ਦੀਦਾਰ ਹੋ ਜਾਂਦਾ ਵਾ, ਪਰ ਕਦੋਂ? ਜਦੋਂ ਸ਼ਬਦ ਦੀ ਕਮਾਈ ਹੋਵੇ। ਇਸ ਕਰਕੇ ਇਹ ਧਿਆਨ ਰੱਖਣਾ, ਸਾਡੇ ਅੰਦਰ ਦੇ ਸਾੜੇ ਖਤਮ ਹੋਣਗੇ। ਬਚਨ ਗੁਰ ਪੂਰੇ, ਪੂਰੇ ਗੁਰੂ ਦੇ ਬਚਨਾਂ ਦਾ ਸਦਕਾ। ਬਚਨ ਦੇ ਨੰਨੇ ਨੂੰ ਸਿਆਰੀ ਉਸ ਦਿਨ ਵੀ ਬੇਨਤੀ ਕੀਤੀ, ਬਚਨਾਂ ਦੇ ਰਾਹੀਂ ਜੇ ਤੁਸੀਂ ਆਪਣਾ ਮਨ ਬਚਨ ਦੇ ਵਿੱਚ ਲਾਉਂਗੇ ਤਾਂ ਇਹ ਅਵਸਥਾਵਾਂ ਆਉਣੀਆਂ। ਆਨੰਦ ਭਇਆ ਸਭ ਮਿਟੇ ਵਿਸੂਰੇ ਰਹਾਉ। ਤੁਸੀਂ ਉਸ ਆਨੰਦ ਦੀ ਅਵਸਥਾ ਤੇ ਅਪੜ ਜਾਓਗੇ ਜਿਸ ਆਨੰਦ ਨੂੰ ਵੱਡੇ ਵੱਡੇ ਸਿੱਧਨਾਥ ਜੋਗੀ ਪੀਰ ਪੈਗੰਬਰ ਲੋਚਦੇ ਆ ਵੀ ਇਹ ਅਵਸਥਾ ਸਾਡੀ ਬਣੇ, ਨਹੀਂ ਬਣਦੀ। ਜਿਸ ਗਤ ਕੋ ਜੋਗੀਸ਼ਰ ਬਾਂਛਤ ਸੋ ਗਤ ਛਿਨ ਮੈਂ ਪਾਈ। ਅੱਖ ਦੇ ਝਮਕਣ ਜਿੰਨੇ ਸਮੇਂ 'ਚ ਗੁਰੂ ਇਹ ਅਵਸਥਾ ਬਖਸ਼ ਸਕਦੇ ਆ। ਨਾ ਗੁਰੂ ਕੋਲ ਦੇਰ ਆ ਤੇ ਨਾ ਅੰਧੇਰ ਆ। ਝੁਕਦਾ ਮੈਂ ਨਹੀਂ, ਮੈਂ ਮੇਰੀ ਮੈਂ ਨਹੀਂ ਛੱਡਦਾ। ਗੁਰੂ ਕਾ ਕਿਹਾ ਮੈਂ ਮੰਨਦਾ ਕੋਈ ਨਹੀਂ ਤੇ ਦੋਸ਼ ਗੁਰੂ ਚ ਕੱਢੀ ਜਾਂਦਾ। ਦੇਰ ਹੋਈ ਜਾਂਦੀ ਹੈ ਵੀ ਉਹਦੇ ਦਰ ਕਰ ਦੇਰ ਅੰਧੇਰ ਤੇ ਚੱਲਦਾ ਹੀ ਰਹਿੰਦਾ। ਉਹ ਨਹੀਂ ਭਾਈ, ਨਾ ਦੇਰ ਆ ਨਾ ਅੰਧੇਰ ਆ। ਬਾਪੂ ਕਹਿੰਦਾ ਤੂੰ ਆਪਣਾ ਆਪ ਛੱਡ ਤੇ ਸਹੀ, ਅਸੀਂ ਤੇ ਤਿਆਰ ਵਰ ਤਿਆਰ ਬੈਠੇ ਆ। ਮਨ ਵੇਚੈ ਸਤਿਗੁਰ ਕੈ ਪਾਸ।